ਇਹ ਸੱਚੀ ਕਹਾਣੀ ਮੇਰੇ ਪੰਜਾਬ ਦੇ ਗੇੜੇ ਦੌਰਾਨ ਅੰਮ੍ਰਿਤਸਰ ਜਾਣ ਵਾਲੇ ਸਫਰ ਵਿੱਚੋਂ ਮਿਲੀ। ਪਟਿਆਲੇ ਤੋਂ ਸਵੇਰੇ 4:45 ਚੱਲਣ ਵਾਲੀ ਬੱਸ ਲੈਣ ਵਾਸਤੇ ਮੇਰਾ ਭਰਾ ਮੈਨੂੰ ਬੱਸ ਅੱਡੇ ਛੱਡ ਆਇਆ। ਸਵੇਰੇ-ਸਵੇਰੇ ਬੱਸ ਅੱਡੇ ਦੇ ਮਾਹੌਲ ਵਿੱਚ ਇੱਕ ਵੱਖਰੀ ਹੀ ਦੁਨੀਆ ਮਹਿਸੂਸ ਹੁੰਦੀ ਹੈ। ਦੂਰ ਦੇ ਯਾਤਰੀਆਂ ਦਾ ਬੱਸਾਂ ਲੈਣ ਲਈ ਕਾਹਲੀ ਨਾਲ ਤੁਰਨਾ, ਚਾਹ ਦੀਆਂ ਚੁਸਕੀਆਂ ਲੈਂਦੇ ਕੰਡਕਟਰਾਂ ਅਤੇ ਡਰਾਈਵਰਾਂ ਦਾ ਦਿਨ ਭਰ ਦੀ ਵਿਉਂਤਬੰਦੀ ਕਰਨਾ, ਜ਼ਬਰੀ ਚੁੱਕ ਕੇ ਲਿਆਂਦੇ ਅੱਧੇ ਸੁੱਤੇ ਅੱਧੇ ਜਾਗਦੇ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਅਤੇ ਹੋਰ ਵੀ ਬਹੁਤ ਕੁਝ। ਪੰਜਾਬ ਦੀ ਬੱਸ ਵਿੱਚ ਇਹ ਮੇਰਾ ਤਕਰੀਬਨ 18 ਸਾਲਾਂ ਬਾਅਦ ਦਾ ਸਫਰ ਸੀ ਅਤੇ ਕਾਰ ਲਿਜਾਣ ਦੀ ਬਜਾਏ ਮੈਂ ਬੱਸ ਵਿੱਚ ਸਫਰ ਕਰਨ ਦੀ ਚੋਣ ਪੁਰਾਣੀਆਂ ਯਾਦਾਂ ਨਾਲ ਜੁੜਨ ਲਈ ਖੁਦ ਕੀਤੀ। ਸੱਚ ਜਾਣਿਓ ਮੇਰਾ ਫੈਸਲਾ ਬਿਲਕੁਲ ਸਹੀ ਸੀ ਅਤੇ ਮੈਨੂੰ ਸੱਚਮੁੱਚ ਇਹ ਲੱਗਿਆ ਜਿਵੇਂ ਇਹ ਸਫਰ ਸੜਕ ਦਾ ਨਹੀਂ ਬਲਕਿ ਸਮੇਂ ਦਾ ਹੋਵੇ ਅਤੇ ਮੈਂ ਦੁਬਾਰਾ ਆਪਣੇ ਬਚਪਨ ਵਿੱਚ ਪਹੁੰਚ ਗਿਆ ਹੋਵਾਂ। ਬੱਸ ਦੀ ਉਹੀ ਭੀੜ ਭਰੀ ਬੱਸ ਨੂੰ ਸਾਰੀ ਬੱਸ ਖਾਲੀ ਦੱਸਦੇ ਉਹੀ ਕੰਡਕਟਰ, ਉਹੀ ਸਮਾਨ ਵੇਚਣ ਵਾਲੇ, ਉਹੀ ਸੀਟਾਂ ਉੱਤੇ ਬੈਠਦੇ ਹੀ ਕਈ ਪਾਠ ਸ਼ੁਰੂ ਕਰਨ ਵਾਲੇ ਅਤੇ ਕਈ ਬੈਠਦੇ ਹੀ ਸੌਣ ਵਾਲੇ ਲੋਕ। ਪਰ ਮੇਰੀ ਨਜ਼ਰ ਜਿੱਥੇ ਜਾ ਕੇ ਅਟਕੀ ਉਹ ਸੀ ਬੱਸਾਂ ਵਿੱਚ ਲਿਖੀ ਉਹ ਪੱਕੀ ਚਿਤਾਵਨੀ ਜਿਹੜੀ ਸਾਨੂੰ ਪੰਜਾਬ ਦੀ ਹਰ ਬੱਸ ਵਿੱਚ ਲਿਖੀ ਮਿਲ ਜਾਂਦੀ ਹੈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਇਸ ਦਾ ਮਤਲਬ ਹੁੰਦਾ ਹੈ ਕਿ ਇਸ ਬੱਸ ਵਿੱਚ ਯਾਤਰਾ ਦੌਰਾਨ ਜੇਕਰ ਤੁਹਾਡੀ ਕੋਈ ਵਸਤੂ ਖੋਹ ਜਾਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਡਰਾਈਵਰ, ਕੰਡਕਟਰ ਜਾਂ ਬੱਸ ਵਿੱਚ ਸਫਰ ਕਰਨ ਵਾਲੇ ਲੋਕ ਨਹੀਂ ਹੋਣਗੇ। ਤਕਰੀਬਨ 7:30 ਵਜੇ ਬੱਸ ਜਲੰਧਰ ਬੱਸ ਅੱਡੇ ਉੱਤੇ ਪਹੁੰਚ ਗਈ। ਇਸ ਵੇਲੇ ਬੱਸ ਅੱਡੇ ਨੂੰ ਰੰਗ ਚੜ੍ਹ ਰਿਹਾ ਸੀ ਜਿਵੇਂ ਵਧ ਰਹੀ ਭੀੜ, ਆਟੋ ਰਿਕਸ਼ਿਆਂ ਦਾ ਸ਼ੋਰ, ਕੰਡਕਟਰਾਂ ਦੀਆਂ ਇੱਕ ਦੂਜੇ ਤੋਂ ਉੱਚੀਆਂ ਆਵਾਜ਼ਾਂ, ਸਮਾਨ ਵੇਚਣ ਵਾਲਿਆਂ ਦਾ ਰੌਲਾ-ਰੱਪਾ। ਇੱਕ ਰੰਗ ਹੋਰ ਸੀ ਜਿਹੜਾ ਸਾਡੀ ਕਹਾਣੀ ਦੇ ਵਿਸ਼ੇ ਨਾਲ ਜੁੜਿਆ ਹੋਇਆ ਸੀ। ਉਹ ਸੀ ਉੱਥੇ ਮੌਜੂਦ ਲੋਕਾਂ ਦਾ ਆਪਣੇ ਵਤੀਰੇ ਦੀ ਜ਼ਿੰਮੇਵਾਰੀ ਨਾ ਲੈਣਾ। ਜਿਵੇਂ ਸਕੂਲਾਂ-ਕਾਲਜਾਂ ਵਾਲੇ ਮੁੰਡੇ-ਕੁੜੀਆਂ ਦਾ ਕੰਡਕਟਰਾਂ ਨਾਲ ਉਲਝਣਾ, ਖਿਝੇ ਕੰਡਕਟਰਾਂ ਦਾ ਮਰੂੰਡਾ ਵੇਚਣ ਵਾਲਿਆਂ ਨੂੰ ਗਾਲ੍ਹਾਂ ਕੱਢਣਾ, ਮਰੂੰਡਾ ਵੇਚਣ ਵਾਲਿਆਂ ਦਾ ਵਿੱਚ ਵੱਜਣ ਵਾਲੀਆਂ ਸਵਾਰੀਆਂ ਨਾਲ ਲੜਨਾ, ਸਵਾਰੀਆਂ ਨੇ ਆਪਣਾ ਗੁੱਸਾ ਬੱਚਿਆਂ ਉੱਤੇ ਕੱਢਣਾ ਆਦਿ। ਹੁਣ ਸੋਚੋ ਕਿ ਜੇ ਆਪਾਂ ਥੋੜ੍ਹਾ ਜਿਹਾ ਇਸ ਸਤਰ ਨੂੰ ਬਦਲ ਦਈਏ ਕਿ ਸਵਾਰੀ ਆਪਣੇ ਵਤੀਰੇ ਦੀ ਆਪ ਜ਼ਿੰਮੇਵਾਰ ਹੋਵੇਗੀ, ਕੀ ਇਹ ਜ਼ਿਆਦਾ ਢੁਕਵੀਂ ਗੱਲ ਨਹੀਂ? ਉਹਨਾਂ ਸਾਰਿਆਂ ਨੇ ਆਪਣੇ ਵਤੀਰੇ ਦੀ ਜ਼ਿੰਮੇਵਾਰੀ ਲੈਣ ਦੀ ਬਜਾਏ ਇੱਕ ਦੂਸਰੇ ਨੂੰ ਕਸੂਰਵਾਰ ਠਹਿਰਾਇਆ। ਉਹਨਾਂ ਨੇ ਉਸ ਚੀਜ਼ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜੀ ਉਹਨਾਂ ਦੇ ਕਾਬੂ ਹੇਠ ਸੀ, ਬਲਕਿ ਉਸ ਗੱਲ ਦੇ ਵਧੀਆ ਹੋਣ ਦੀ ਉਮੀਦ ਕੀਤੀ ਜਿਹੜੀ ਪੂਰੀ ਤਰ੍ਹਾਂ ਕਾਬੂ ਤੋਂ ਬਾਹਰ ਸੀ। ਹੁੰਦਾ ਅਕਸਰ ਇਹ ਹੈ ਕਿ ਅਸੀਂ ਦੂਜਿਆਂ ਦਾ ਵਤੀਰਾ ਆਪਣੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਅਜਿਹਾ ਨਹੀਂ ਹੁੰਦਾ ਤਾਂ ਅਸੀਂ ਨਿਰਾਸ਼ ਹੋ ਜਾਂਦੇ ਹਾਂ। ਨਾਲ ਹੀ ਦੂਜੇ ਪਾਸੇ ਇਮਾਨਦਾਰੀ ਨਾਲ ਸੋਚੀਏ ਤਾਂ ਸਾਨੂੰ ਅਜਿਹੇ ਵਾਕਿਆ ਯਾਦ ਹੋਣਗੇ ਜਦੋਂ ਸਾਡਾ ਵਤੀਰਾ ਸਾਡੀਆਂ ਆਪਣੀਆਂ ਹੀ ਕਦਰਾਂ-ਕੀਮਤਾਂ ਦੇ ਅਨੁਕੂਲ ਨਹੀਂ ਸੀ ਅਤੇ ਅਸੀਂ ਉਸ ਵੇਲੇ ਜਾਣਦੇ ਹੋਏ ਵੀ ਜ਼ਿੰਮੇਵਾਰੀ ਲੈਣ ਤੋਂ ਪਾਸਾ ਵੱਟਿਆ।